ਥਾਣਾ ਡਿਵੀਜ਼ਨ ਨੰਬਰ 2 ਦੀ ਹੱਦ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਝਗੜੇ ਦੇ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਨੌਜਵਾਨ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਉਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿਖੇ ਇਲਾਜ ਅਧੀਨ ਰੱਖਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਦੱਸਿਆ ਕਿ ਪੀੜਿਤ ਅਰਜੁਨ ਉੱਤੇ ਤਿੰਨ ਲੋਕਾਂ ਵੱਲੋਂ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਸੀ, ਜਿਸ ਦੇ ਕਾਰਨ ਅਰਜੁਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਅਧੀਨ ਰੱਖਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਖਤਰੇ ਤੋਂ ਬਾਹਰ ਦੱਸਿਆ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਝਗੜੇ ਦੇ ਤਿੰਨ ਆਰੋਪੀਆਂ ਵਿੱਚੋਂ ਦੋ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਵਿੱਚੋਂ ਇੱਕ ਦਾ ਨਾਮ ਗੁਰਵਿੰਦਰ ਸਿੰਘ ਤੇ ਦੂਸਰੇ ਦਾ ਦਵਿੰਦਰ ਸਿੰਘ ਹੈ। ਦੋਨਾਂ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਹਨਾਂ ਦਾ ਤੀਜਾ ਸਾਥੀ ਜਿਹੜਾ ਫਰਾਰ ਹੈ, ਪੁਲਿਸ ਉਸ ਦੀ ਭਾਲ ਵਿੱਚ ਹੈ।
ਮੇਰਾ ਭਾਈ ਨਾਮ ਅਰਜੁਨ ਸ਼ਰਮਾ, ਮੈਂ ਢਾਂਗੂ ਦਾ ਰਹਿਣ ਵਾਲਾ ਵਾਂ। ਔਰ ਗੱਲਬਾਤ, ਮੈਂ ਪੰਪ ਤੋਂ ਤੇਲ ਪਵਾ ਕੇ ਆਉਣ ਡਿਆ ਸੀ। ਉਹਨੇ ਪਹਿਲਾਂ ਉਹਦੇ ਪਿਓ ਨੇ ਰਿਵੋਲਵਰ ਕੱਢਿਆ ਤੇ ਮੇਰੇ ਮੂੰਹ ਦੇ ਅੰਦਰ ਰਿਵੋਲਵਰ ਦੇ ਦਿੱਤਾ। ਮੈਨੂੰ ਕਹਿੰਦਾ, ਮੈਂ ਤੇਰੇ ਗੋਲੀ ਮਾਰ ਦੇਣੀ। ਮੈਂ ਡਰ ਗਿਆ। ਨਾਲ ਹੀ ਉਹਦੇ ਮੁੰਡੇ ਨੇ ਮੇਰਾ ਗੁੱਟ ਆਂਦੇ ਹੀ ਆਣ ਕੇ ਡਰਾਟ ਮਾਰਨੇ ਸ਼ੁਰੂ ਕਰਤੇ, ਉਹਨੇ ਮੇਰਾ ਗੁੱਟ ਲਾ ਦਿੱਤਾ। ਹੋਰ ਉਸ ਤੋਂ ਬਾਅਦ ਮੈਨੂੰ ਮਾਰਨਾ ਸ਼ੁਰੂ ਹੋ ਗਿਆ ਔਰ ਮੇਰੇ ਸਿਰ ਤੇ ਮਾਰੀ ਉਹਨੇ, ਫਿਰ ਮੈਂ ਬੇਹੋਸ਼ ਹੋ ਗਿਆ। ਮੈਨੂੰ ਮੁੰਡੇ ਹਸਪੀਟਲ ਲੈ ਕੇ ਆਏ ਆ।
ਕੀ ਗੱਲਬਾਤ ਆ ਮੁੰਡੇ ਨਾਲ ਜਿਹੜਾ ਤੇਰੇ ਇਹੋ ਜਿਹਾ ਮਾਮਲਾ?
ਸਰ, ਮੇਰੀ ਕੋਈ ਗੱਲਬਾਤ ਨਹੀਂ ਆ, ਗੱਲਬਾਤ ਮੁੰਡੇ ਗਏ ਦੀ ਆ, ਮੇਰੇ ਫਰੈਂਡ ਦੀ, ਉਹਦੇ ਨਾਲ ਉਹਦੀ ਰੰਜਿਸ਼ ਚੱਲੇ ਕਰਦੀ, ਉਹ ਮੈਨੂੰ ਪੈ ਗਿਆ।
ਪਿਛਲੇ ਦਿਨੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ 2 ਦੇ ਏਰੀਆ 'ਚ, ਜਿਹਦੇ 'ਚ ਇੱਕ ਲੜਕੇ ਦਾ ਕੁਝ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਉਹ ਵੱਢਤਾ ਸੀ ਦਾਤਰ ਨਾਲ ਤੇ ਕਾਫੀ ਉਹਦੀ ਸੀਰੀਅਸ ਇੰਜਰੀਜ਼ ਆਈ ਹੈ ਤੇ ਉਹਦਾ ਆਪਾਂ ਬੜਾ ਸੀਰੀਅਸ ਸੰਗਿਆਨ ਲਿਆ ਜੀ। ਉਹਦੇ ਬਾਅਦ ਆਪਾਂ ਇਹਦੇ ਵਿੱਚ ਮੁਕੱਦਮਾ ਨੰਬਰ 26 ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ, ਅੰਡਰ ਸੈਕਸ਼ਨ 109, 118 ਦਾ 1, 126 ਦਾ 2, 3 ਦਾ 5 ਬੀਐਨਐਸ। ਇਹਦੀ ਪੈਰਲਲ ਜਿਹੜੀ ਆਈਪੀਸੀ ਦੀ ਪੁਰਾਣੀਆਂ ਧਾਰਾ ਹੁੰਦੀਆਂ ਸੀ 307, 324, 340 ਤੇ 34 ਆਈਪੀਸੀ। ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਆ। ਜਿਹੜਾ ਇਹ 'ਚ ਮੇਨ ਅਕਿਊਜ਼ ਹੈ, ਜਿਹਨੇ ਇੰਜਰੀਜ਼ ਕਾਜ਼ ਕੀਤੀ, ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਹਿਬ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ। ਤੇ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ। ਵਿਦਇਨ 10 ਆਵਰਸ ਹੀ ਆਪਾਂ ਦੋਨੋਂ ਅਕਿਊਜ਼ ਫੜ ਲਏ।
ਸਰ, ਕਿੱਥੋਂ ਦੇ ਵਾਸੀ ਸੀ?
ਇਹ ਜਿਹੜੇ ਡਿਵੀਜ਼ਨ ਨੰਬਰ 2 ਥਾਣੇ ਦੇ ਵਾਸੀ ਹੈ ਜੀ ਤੇ ਐਗਜ਼ੈਕਟ ਮਹੱਲਾ ਆਪਾਂ ਇਹਨਾਂ ਦਾ ਕਰ ਰਹੇ ਹਾਂ ਵੈਰੀਫਾਈ। ਇਹਦੇ 'ਚ ਦੇਖੋ, ਮੈਂ ਕਹਿ ਦੇਣਾ ਚਾਹੁੰਦਾ, ਜਿਹੜਾ ਇਹ ਸਾਹਿਬ ਹੈ, ਇਹ 'ਤੇ ਪਹਿਲੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ 'ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀ ਇਹ ਜਿਹੜੀ ਇਹ ਸੰਗੀਨ ਵਾਰਦਾਤ ਕੀਤੀ ਹੈ। ਇਹਨਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਿਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਣਿਆਂ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ। ਜਿਹੜਾ ਵਿਕਟਮ ਹੈ, ਜਿਹਦੇ ਬਾਂਹ ਤੇ ਸੱਟਾਂ ਲੱਗੀਆਂ, ਸਿਰ ਤੇ ਵੀ ਲੱਗੀਆਂ।
ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਆਪਾਂ ਬੜੇ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ, 307 ਜਿਹੜੀ ਪੁਰਾਣੀ ਹੁੰਦੀ ਸੀ, ਉਹ ਧਾਰਾ ਲਾਈ ਹੈ ਇੱਥੇ। ਤੇ ਆਪਾਂ ਇੱਕ ਕਿਸਮ ਦਾ ਮੈਸੇਜ ਵੀ ਦੇ ਰਹੇ ਹਾਂ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ ਤੇ ਉਹ ਸੋਚੂਗਾ ਕਿ ਵੀ ਆਪਾਂ ਇਸ ਤਰ੍ਹਾਂ ਹੀ ਬਚ ਕੇ ਨਿਕਲ ਜਾਵਾਂਗੇ ਜਾਂ ਕੋਈ ਹਲਕੀ ਧਾਰਾ ਲੱਗ ਜੂਗੀ, ਉਹ ਬਿਲਕੁਲ ਨਹੀਂ ਹੋਊਗਾ। ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆ ਆਪਾਂ। ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰ ਦਾਂਗੇ, ਫੜੇ ਨਹੀਂ ਜਾਵਾਂਗੇ, ਔਰ ਇਹ ਪੇਸ਼ ਨਹੀਂ ਹੋਏ, ਆਪਾਂ ਫੜਿਆ ਇਹਨਾਂ ਨੂੰ। ਤੇ ਮੈਂ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿਹੜੇ ਕੋਈ ਇਸ ਤਰ੍ਹਾਂ ਦੀ ਅਗਰ ਵਾਰਦਾਤ 'ਚ ਕੋਈ ਇਨਵੋਲਵ ਰਹਿੰਦਾ ਜਾਂ ਮੇਰੇ ਧਿਆਨ 'ਚ ਇੱਦਾਂ ਵੀ ਆਇਆ ਕਿ ਕਈ ਇੱਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ ਉਹ ਲੜਾਈ ਝਗੜੇ 'ਚ ਇਨਵੋਲਵ ਰਹਿਣ ਦੀ ਫਰਾਕ 'ਚ ਰਹਿੰਦੇ ਆ। ਵੈਸੇ ਤਾਂ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕੱਦਮੇ ਦਰਜ ਕਰ ਚੁੱਕੇ ਹਾਂ, ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਾਈ, ਹਲਕੀ ਧਾਰਾ ਕੀ ਮੁਕੱਦਮੇ 'ਚ ਨਹੀਂ ਲਾਈ ਆਪਾਂ। ਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਾਈ ਹੈ ਔਰ ਬਣਦੀ ਵੀ ਹੈ, ਕਿਉਂਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਹੈ ਇਸ ਲੜਕੇ ਨੇ। ਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਗੁੱਟਬਾਜ਼ੀ ਜਾਂ ਧੜੇਬਾਜ਼ੀ 'ਚ ਜਾਂ ਇਹ ਲੜਾਈਬਾਜ਼ੀ 'ਚ ਇਨਵੋਲਵ ਹੋਣਗੇ, ਉਹਨਾਂ ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਅਰੈਸਟ ਵੀ ਪਾਵਾਂਗੇ। ਔਰ ਇਹਦਾ ਕਿਤੇ ਨਾ ਕਿਤੇ ਜਿਹੜਾ ਰਿਲੇਸ਼ਨ ਨਸ਼ੇ ਵੱਲ ਵੀ ਚੱਲ ਜਾਂਦਾ ਹੈ। ਤੇ ਉਹ ਤਾਂ ਤੁਹਾਨੂੰ ਮੈਂ ਅੱਗੇ ਹੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਠਾਨਕੋਟ 'ਚ ਮੁਹਿੰਮ ਚਲਾ ਰਹੇ ਹਾਂ, ਆਪਾਂ ਡੇਲੀ ਕੋਈ ਨਾ ਕੋਈ ਐਨਡੀਪੀਐਸ ਦਾ ਮੁਕੱਦਮਾ ਵੀ ਦੇ ਰਹੇ ਹਾਂ। ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਉਹ ਜਿਹੜੇ ਵੇਚ ਰਹੇ ਉਹਨਾਂ ਨੂੰ ਪਤਾ ਕਿ ਅਸੀਂ ਵੇਚਦੇ ਹਾਂ। ਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਹੈ, ਆਪਾਂ ਹਰ ਦਿਨ ਹੀ ਉਹਨਾਂ ਚੋਂ ਕੋਈ ਨਾ ਕੋਈ ਬੰਦਾ ਫੜ ਰਹੇ ਹਾਂ। ਤੇ ਇਹ ਵਹਿਮ 'ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਤੇ ਇੱਦਾਂ ਟਾਈਮ ਪਾਸ ਹੋ ਜਾਊਗਾ, ਉਹ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਬਹੁਤ ਸਖਤ ਹੈ ਤੇ ਪੁਲਿਸ ਇੱਥੇ ਹੋਰ ਜ਼ਿਆਦਾ ਸਖਤ ਹੈ। ਤੇ ਐਸਐਸਪੀ ਪਠਾਨਕੋਟ ਜੀ ਜਾਂ ਉਹਨਾਂ ਦਾ ਸਾਨੂੰ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਆਪਾਂ ਇੱਥੇ ਬਿਲਕੁਲ ਲੈਟ ਨਹੀਂ ਦੇਣੀ, ਨਾ ਨਸ਼ੇ 'ਚ ਤੇ ਨਾ ਲੜਾਈ ਝਗੜੇ 'ਚ। ਤੇ ਆਪਾਂ ਜਿਹੜਾ ਕੋਈ ਲੜੂਗਾ ਮੌਕੇ ਤੇ ਹੀ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕੱਦਮਾ ਦਰਜ ਕਰਾਂਗੇ ਤੇ ਗ੍ਰਿਫਤਾਰੀਆਂ ਪਾਵਾਂਗੇ, ਤੇ ਉਹ ਜਦੋਂ ਅੰਦਰ ਰਹਿਣਗੇ ਤੇ ਉਹਨਾਂ ਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵਾਰਦਾਤ ਹੁੰਦੀ ਹੈ, ਉਹ 'ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਤੇ ਨਸ਼ਿਆਂ 'ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਤੇ ਇਨਫੋਰਮੇਸ਼ਨ ਦੇਣ, ਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ ਤੇ ਬਣਦੀ ਜਿਹੜੀ ਹੈ ਕਾਰਵਾਈ ਕਰਾਂਗੇ।
ਟੋਟਲ ਕਿੰਨੇ ਬੰਦੇ ਹੈਗੇ ਸੀਗੇ?
ਜੀ, ਇਹਦੇ ਵਿੱਚ ਫਿਲਹਾਲ ਤੇ ਆਪਾਂ ਦੋ ਅਰੈਸਟ ਕੀਤੇ। ਇਹਦੇ ਵਿੱਚ ਉਹਨਾਂ ਨੇ ਇੱਕ ਅਣਪਛਾਤਾ ਵੀ ਦੱਸਿਆ, ਉਹਦਾ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ। ਜਿਹੜੇ ਮੇਨ ਅਕਿਊਜ਼ ਹੈ, ਇਹ ਸਾਹਿਬ ਸਿੰਘ ਆ, ਇਹਨੂੰ ਆਪਾਂ ਅਰੈਸਟ ਕਰ ਲਿਆ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.